ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਕਈ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂ ਕਿਉਂਕਿ ਸਾਊਥ ਕਾਟਨ ਦੀ ਵੀਡੀਓ ਇਹੋ ਜਿਹੀ ਪਈ ਸੀ, ਕਾਫੀ ਜ਼ਿਆਦਾ ਉਹਨਾਂ ਦਾ ਕਲੀਅਰੈਂਸ ਦਾ ਰਹਿ ਗਿਆ ਸੀ। ਇਸ ਕਰਕੇ ਆਪਾਂ ਨੇ ਹੁਣ ਹੌਲੀ ਹੌਲੀ ਵੀਡੀਓ ਦੇ ਸਟਾਰਟ ਕੀਤੀ, ਅੱਜ ਤੋਂ ਸਟਾਰਟ ਕਰਾਂਗੇ। ਕੋਸ਼ਿਸ਼ ਰਹੇਗੀ ਹਰ ਰੋਜ਼ ਰਹੇਗਾ। ਤੇ ਜਿਹੜਾ Sweety Boutique ਚੈਨਲ ਹੈ ਆਪਣੇ ਤੇ ਨਾਰਮਲ ਰੇਂਜ ਦੇ ਸੂਟ ਆਉਂਦੇ ਆ, ਹੁੰਦੇ ਅੱਛੇ ਆ, ਹਨਾ ਵੀ, ਮਤਲਬ ਨਾਰਮਲ ਰੇਂਜ ਦੇ। ਤੇ ਜਿਹੜਾ ਸਵੀਟੀ ਕਲੈਕਸ਼ਨ ਹੈ ਉਸ ਤੇ ਆਪਣਾ ਹਮੇਸ਼ਾ ਰਾਮਟੈਕਸ ਹੀ ਰਹਿੰਦਾ ਆ। ਹੁਣ ਦੇਖੋ ਅੱਜ ਦੇ ਆਪਣੇ ਸੈੱਟ ਆਏ ਆ ਜੀ, 10 ਸੈੱਟ ਆਏ ਸੀ। ਇਹਦਾ ਇੱਕ ਸੈੱਟ ਮੈਡਮ ਲੈ ਗਏ ਆ। ਇਸੇ ਤਰ੍ਹਾਂ 3, 4, 5, 6, 7, 8, 9, 9 9 ਰਹਿ ਗਏ ਹੋਣੇ, ਹਨਾ। 10 ਸੈੱਟ ਆਏ ਸੀ ਜੀ, ਇੱਕ ਸੈੱਟ ਸਾਡਾ ਇਦਾਂ ਹੀ ਸੇਲ ਹੋ ਗਿਆ, ਮੈਡਮ ਇਦਾਂ ਹੀ ਚੱਕ ਕੇ ਲੈ ਗਏ ਪੈਕ ਹੀ। ਹੁਣ ਦੇਖੋ ਜੀ, ਇਹਦਾ ਇੱਕ ਇੱਕ ਪੀਸ ਦਿਖਾ ਦੇ ਬੇਟੇ। ਬਹੁਤ ਜ਼ਿਆਦਾ ਤੁਸੀਂ ਪਸੰਦ ਕਰਦੇ ਆ ਇਸ ਚੀਜ਼ ਨੂੰ, ਬਾਰ-ਬਾਰ ਮੈਸੇਜ ਆਉਂਦੇ ਆ, ਮੋਡਾਲ ਮਸਲੀਨ ਦੇ ਸੂਟ ਕਦੋਂ ਆ ਰਹੇ ਆ, ਠੀਕ ਹੈ। ਇਹ ਆਪਾਂ ਨੇ ਹੁਣ ਪਿੱਛੇ ਜਿਹੇ ਵੀਡੀਓ ਪਾਈ ਸੀ, ਹੁਣ ਇਹਨਾਂ ਦਾ ਸਟਾਕ ਆਇਆ, ਫਿਰ ਮੈਂ ਰੀਸਟਾਕ ਕਰਾ ਕੇ ਵੀਡੀਓ ਪਾਈ ਆ, ਕਿਉਂਕਿ ਫਿਰ ਪਿਛਲੇ ਸੂਟਾਂ ਨੂੰ ਹੀ ਮੰਗਦੇ ਰਹਿੰਦੇ ਆ। ਇਸ ਕਰਕੇ ਆਪਾਂ ਨੇ ਉਸੇ ਟਾਈਪ ਦਾ ਮਿਲਦਾ ਜੁਲਦਾ ਹੋਰ ਵੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆ ਗਏ ਆ ਵੀ ਨੈਕ ਦੇ ਵਿੱਚ। ਦੇਖੋ ਜੀ, ਵੀ ਨੈਕ ਰਹੇਗਾ, ਬਹੁਤ ਸੋਹਣਾ ਜਰੀ ਦਾ ਕੰਮ ਹੈ ਡੋਰੀ ਵਰਕ ਦੇ ਵਿੱਚ, ਬੜਾ ਸੌਫਟ ਕੱਪੜਾ ਆ, 100% ਲਾਈਨਿੰਗ ਨਹੀਂ ਲੱਗੇਗੀ, ਕੋਈ ਚੁੱਭਦਾ ਨਹੀਂ, ਕੋਈ ਕੁਛ ਨਹੀਂ। ਡਿਜੀਟਲ ਪ੍ਰਿੰਟ ਹੈ, ਲੰਬਾਈ ਚੌੜਾਈ ਫੁੱਲ ਹੈ, ਕਿੱਡਾ ਹੀ ਸਾਈਜ਼ ਹੋਏ, ਲਾਈਨਿੰਗ ਬਿਲਕੁਲ ਨਹੀਂ ਲਗਾਣੀ, ਬਾਰ-ਬਾਰ ਕਹਿ ਰਹੀ ਹਾਂ, ਠੀਕ ਹੈ ਜੀ। ਰੇਟ ਰਹੇਗਾ ਸਿਰਫ ਔਰ ਸਿਰਫ 1190 ਰੁਪਏ। ਅੱਜ ਤੁਹਾਨੂੰ ਮੈਂ ਇੱਕ ਦੇ ਨਾਲ ਸ਼ਿਪਿੰਗ ਲੈਂਦੀ ਹਾਂ, ਦੋਵਾਂ ਦੀ ਫ੍ਰੀ। ਅੱਜ ਤੁਹਾਨੂੰ ਹਰ ਸੂਟ ਦੇ ਨਾਲ ਸ਼ਿਪਿੰਗ ਫ੍ਰੀ ਆ ਤੇ ਕੁਝ ਪੀਸ ਤੁਹਾਨੂੰ ਬੈਨੀਫਿਟ ਦੇ ਵਿੱਚ ਵੀ ਦਹਾਂਗੇ, ਠੀਕ ਆ। ਕਿਉਂਕਿ ਇਹ ਤਾਂ ਦੇਖੋ ਜੀ, ਬੈਨੀਫਿਟ 'ਚ ਆਪਾਂ ਉਹ ਦੇ ਸਕਦੇ ਹਾਂ, ਸਾਡੇ ਕੋਲ ਇੱਕ ਪੀਸ ਪਿਆ, ਕਿਸੇ ਦਾ ਦੋ ਪਿਆ, ਬਟ ਜੋ ਅਸੀਂ ਬਿਲਕੁਲ ਫਰੈਸ਼ ਲੈ ਕੇ ਆ ਰਹੇ ਹਾਂ ਉਹਦੇ ਵਿੱਚ ਮੈਂ ਇਹੀ ਕਰ ਸਕਦੀ ਹਾਂ, ਸ਼ਿਪਿੰਗ ਫ੍ਰੀ ਕਰ ਸਕਦੀ ਹਾਂ, ਕਿਉਂਕਿ ਇੰਨਾ ਸਾਡਾ ਮਾਰਜਨ ਨਹੀਂ ਹੁੰਦਾ ਜੀ ਵੀ, ਹੈ ਨਾ। ਇਹ ਦੇਖੋ, ਇਹ ਵਾਲਾ ਰਹੇਗਾ ਤੁਹਾਡਾ ਡਬਲ ਟੋਨ ਸਿਲਕ ਦੀ ਬਾਟਮ। ਦੇਖੋ, ਸਭ ਬਿਨਾਂ ਲਾਈਨਿੰਗ ਤੋਂ ਬਣਦੀ ਹੈ। ਜੇ ਪੈਂਟ ਵੀ ਬਣਾਣੀ, ਉਹ ਵੀ ਬਿਨਾਂ ਲਾਈਨਿੰਗ ਤੋਂ ਬਣੇਗੀ। ਬਹੁਤ ਅੱਛਾ ਕੱਪੜਾ ਹੁੰਦਾ ਆ, 100% ਕੱਪੜੇ ਦੀ ਗਾਰੰਟੀ ਹੁੰਦੀ ਹੈ। ਹੁਣ ਦੇਖੋ ਇਹਦਾ ਕਿੰਨਾ ਮੀਟਰ ਕੱਪੜਾ ਆ, ਸਭ ਤੋਂ ਵੱਡੀ ਗੱਲ ਆਏਗੀ ਉੱਥੇ। 1, 2, ਪੂਰਾ 3 ਮੀਟਰ। ਪੂਰਾ ਸਰਦਾਰੀ ਸਲਵਾਰ ਸੂਟ ਬਣਵਾਓ, ਚਾਹੇ ਤੁਸੀਂ ਕਲੀ ਪਲਾਜ਼ੋ ਬਣਵਾਓ, ਚਾਹੇ ਤੁਸੀਂ ਪੈਂਟ ਸੂਟ ਬਣਵਾਓ, ਡਬਲ ਟੋਨ ਦੀ ਸ਼ਾਈਨ ਆਏਗੀ ਸੂਟ ਦੇ ਵਿੱਚ। ਨੰਬਰ ਰਹੇਗਾ 1, ਕੱਪੜਾ ਫੁੱਲ ਹੈ, ਕਿੱਡਾ ਹੀ ਤੁਹਾਡਾ ਸਾਈਜ਼ ਹੈ, ਮਸਲੀਨ ਦਾ ਹੀ ਦੁਪੱਟਾ ਰਹੇਗਾ, ਮੋਡਾਲ ਮਸਲੀਨ ਦਾ ਹੀ ਦੁਪੱਟਾ ਰਹੇਗਾ। ਸਿਰਫ ਔਰ ਸਿਰਫ 1190 ਰੁਪਏ 'ਚ ਤੁਹਾਨੂੰ ਇਹ ਪਹਿਲਾ ਨੰਬਰ ਮਿਲੇਗਾ, ਰਸਟ ਕਲਰ। ਹੁਣ ਇਹਦਾ ਦੇਖੋ ਸੈਕਿੰਡ ਕਲਰ, ਠੀਕ ਹੈ ਜੀ, ਪੈਟਰੋਲ ਬਲੂ ਕਲਰ ਰਹੇਗਾ, ਨੰਬਰ ਰਹੇਗਾ 2। ਆ ਦੇਖੋ, ਦੁਪੱਟਾ ਖੋਲ ਬੇਟੇ, ਅਗਲੇ ਦਾ ਖੋਲ ਜਲਦੀ, ਦੁਪੱਟੇ ਸਾਰਿਆਂ ਦੇ ਖੋਲ ਕੇ ਦਿਖਾ ਇੱਕ ਇੱਕ ਪੀਸ। ਆ ਦੇਖੋ ਜੀ, ਪੈਟਰੋਲ ਬਲੂ ਕਲਰ, ਬਹੁਤ ਪਿਆਰਾ ਕੱਪੜਾ। ਸਭ ਤੋਂ ਪਲੱਸ ਪੁਆਇੰਟ ਹੈ ਇਹਦੇ ਵਿੱਚ ਲਾਈਨਿੰਗ ਨਹੀਂ ਲੱਗਦੀ। ਨੰਬਰ ਰਹੇਗਾ 2, 1190 ਰੁਪਏ, ਠੀਕ ਹੈ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਉਣਾ ਜਿਹੜਾ ਆ ਰਿਹਾ ਸਮਝ, ਕਿਉਂਕਿ ਇੰਨੀ ਕੁ ਰੇਂਜ ਦੇ ਵਿੱਚ ਅੱਛਾ ਜਿਹਾ ਪੀਸ ਕਿਸੇ ਨੂੰ ਤੁਸੀਂ ਗਿਫਟ ਵੀ ਕਰੋ ਤਾਂ ਵੀ ਸੋਹਣਾ ਲੱਗਦਾ, ਤੁਸੀਂ ਆਪਣੇ ਵਾਸਤੇ ਵੀ ਸਟਿਚ ਕਰਾਓ ਤਾਂ ਵੀ ਵਫਾਦਾਰ ਕੱਪੜਾ ਆ।
ਜਿਨ੍ਹਾਂ ਭੈਣਾਂ ਕੋਲ ਗਏ ਐ, ਉਹਨਾਂ ਨੇ ਤਾਂ ਰਿਪੀਟ ਵਾਸਤੇ ਆਰਡਰ ਆਏ ਹੋਏ ਆ ਵੀ ਕਦੋਂ ਰਿਪੀਟ ਹੋਊਗਾ। ਤੇ ਰਿਪੀਟ ਸਾਡੀ ਉਹੀ ਚੀਜ਼ ਹੁੰਦੀ ਹੈ ਜੋ ਇੱਕ ਨੰਬਰ ਤੇ ਜਾਂਦੀ ਹੈ, ਠੀਕ ਹੈ ਜੀ। 10-10 ਸੈੱਟ ਇੱਕ ਵਾਰ 'ਚ ਚੱਕਣਾ ਉਹਦਾ ਹੀ ਹੁੰਦਾ ਆ ਜਿਹਦੀ ਹਾਈ ਡਿਮਾਂਡਡ ਪੀਸ ਹੁੰਦਾ ਹੈ। ਥੋੜਾ ਜਿਹਾ ਡਿਜ਼ਾਈਨ ਚੇਂਜ ਆਂਦਾ ਹੈ। ਲਾਸਟ ਟਾਈਮ ਜਿਹੜਾ ਡਿਜ਼ਾਈਨ ਆਇਆ ਸੀ ਨਾ, ਉਹਦੇ ਮੇਰੇ ਕੋਲ ਦੋ ਪੀਸ ਪਏ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਨੰਬਰ ਰਹੇਗਾ 3। ਨੈਕਸਟ ਪੀਸ, ਨੰਬਰ ਰਹੇਗਾ 4। ਆ ਲਓ ਜੀ, ਦੁਪੱਟਾ ਖੋਲ ਬੇਟੇ ਜਲਦੀ ਜਲਦੀ, ਬਿਨਾਂ ਕਹੇ ਖੋਲ ਦਿਆ ਕਰ। ਆ ਦੇਖੋ, ਇਹ ਦੇਖੋ ਸ਼ੇਡ, ਠੀਕ ਹੈ, ਬਹੁਤ ਸੋਹਣੀ ਸ਼ੇਡ ਹੈ, ਕੱਪੜਾ ਚੁੱਭਦਾ ਨਹੀਂ, ਕੁਛ ਨਹੀਂ, ਐਨ ਫਾਈਨ ਕੱਪੜਾ, ਠੀਕ ਹੈ, ਐਨ ਡਿਜੀਟਲ ਪ੍ਰਿੰਟਿੰਗ, ਬਿਨਾਂ ਲਾਈਨਿੰਗ, ਇਹ ਬਾਟਮ, ਠੀਕ ਹੈ। ਨੰਬਰ ਰਹੇਗਾ 4। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਆਹ ਦੇਖੋ, ਬਹੁਤ ਪਿਆਰੇ ਪੀਸ ਹੈ। ਨੰਬਰ 4, 1190 ਰੁਪਏ। ਤੇ ਹੁਣ ਇਹ ਤਾਂ ਤੁਹਾਨੂੰ ਮਿਲੂਗੇ ਨੌ ਨੌ ਪੀਸ, ਹੁਣ ਇਹ ਮਿਲੂਗੇ ਦੋ ਪੀਸ, ਸਿਰਫ ਇਹਦੇ ਦੋ ਪੀਸ ਮਿਲੂਗੇ। ਜੋ ਆਪਾਂ ਨੇ ਲਾਸਟ ਟਾਈਮ 10 ਸੈੱਟ ਪਾਏ ਸੀ, ਉਹਦੇ ਵਿੱਚੋਂ ਸਿਰਫ ਸਾਡੇ ਕੋਲੇ ਦੋ ਪੀਸ ਹੈ। ਇਹ ਵੀ ਉਹ ਪੀਸ ਹੈ ਕਿਸੇ ਮੈਡਮ ਨੇ ਰਖਾਏ ਸੀ, ਬਟ ਉਹਨਾਂ ਨੇ ਕਿਸੇ ਕਾਰਨ ਕਰਕੇ ਇਹ ਪੀਸ ਨਹੀਂ ਲਏ, ਇਸ ਕਰਕੇ ਦੋ ਪੀਸ ਬਚੇ ਹੋਏ ਆ। ਨਹੀਂ ਤਾਂ ਉਸ ਦਿਨ ਸਭ ਨੂੰ ਸੋਲਡ ਆਊਟ ਬੋਲਿਆ ਜਾ ਰਿਹਾ ਸੀ, ਕਿਉਂਕਿ ਇਹਨਾਂ ਦੀ ਡਿਮਾਂਡ ਹੀ ਇੰਨੀ ਸੀ। ਹੁਣ ਇਹ ਦੋ ਪੀਸ ਆ। ਇਹ ਜਿਹੜਾ ਲਾਸਟ ਵੀਡੀਓ ਆਈ ਸੀ, ਜੇ ਤੁਸੀਂ ਦੇਖੀ ਹੋਣੀ, ਉਹਦੇ ਵਿੱਚ ਪਾਏ ਸੀ ਅਸੀਂ ਇਹ 10 ਸੈੱਟ। ਇਹਦੇ ਵਿੱਚ ਸਿਰਫ ਇਹ ਦੋ ਕਲਰ ਆ। ਇਹ ਬਾਟਮ ਹੈ, ਇਹ ਤੁਹਾਡੀ ਸ਼ਰਟ ਆ, ਇਹ ਮਿਲੇਗਾ ਦੁਪੱਟਾ। ਨੰਬਰ ਰਹੇਗਾ 5। ਜਲਦੀ ਦਿਖਾਓ, ਜਲਦੀ ਫਟਾਫਟ। ਆਹ ਦੇਖੋ, ਇਹ ਦੁਪੱਟਾ, ਠੀਕ ਹੈ, ਬੜਾ ਸੋਹਣਾ ਕੰਮ, ਉਹੀ 3 ਮੀਟਰ ਦੀ ਸਲਵਾਰ। ਨੰਬਰ ਰਹੇਗਾ 6, ਇਹਦਾ ਬਲੈਕ ਕਲਰ, ਸੇਮ ਇਹਦਾ ਬਲੈਕ ਕਲਰ। ਆ ਦੇਖੋ, ਨੰਬਰ ਰਹੇਗਾ 6। ਇਹ ਤੁਹਾਨੂੰ ਦਿਖਾਇਆ ਸਾਰਾ ਮੋਡਾਲ ਮਸਲੀਨ ਬਿਨਾ ਲਾਈਨਿੰਗ ਦਾ, 1190 ਰੁਪਏ ਦੇ ਵਿੱਚ। ਇਹਦਾ ਇੱਕ ਇੱਕ ਪੀਸ ਹੈ, ਜਿਹਨੂੰ ਆ ਰਹੀ ਸਮਝ ਫਟਾਫਟ ਬੁੱਕ ਕਰਾ ਲੈਣਾ। ਲੋ ਜੀ, ਇਹ ਆਪਣਾ ਉਹ 25 ਨੰਬਰ, ਠੀਕ ਹੈ ਜੀ, ਨੇੜੇ ਤੋਂ ਦਿਖਾ, ਠੀਕ ਹੈ। ਗਲੇ ਤੇ ਤੁਹਾਨੂੰ ਇਸ ਤਰ੍ਹਾਂ ਹੈਂਡ ਦਾ ਕੰਮ ਮਿਲੇਗਾ, ਠੀਕ ਹੈ। ਇਹ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਮਿਲੇਗੀ। ਸਿਰਫ ਇਹ ਪਿਆਰਾ ਜਿਹਾ ਪੀਸ ਤੁਹਾਨੂੰ 999 ਦੇ ਵਿੱਚ ਦੇ ਰਹੇ ਹਾਂ ਜੀ ਆਪਾਂ, ਠੀਕ ਹੈ। ਸ਼ਿਪਿੰਗ ਤੁਹਾਡੀ ਬਿਲਕੁਲ ਫ੍ਰੀ ਰਹੇਗੀ। ਗ੍ਰੀਨ ਕਲਰ ਦੀ ਸਲਵਾਰ ਰਹੇਗੀ, ਠੀਕ ਹੈ। ਇੱਥੇ ਮਿਰਰ ਲੱਗੇ ਹੋਏ ਆ ਬਹੁਤ ਸੋਹਣੇ ਜਿਹੇ, ਬੜਾ ਪਿਆਰਾ ਜਿਹਾ ਪੀਸ ਬਣਿਆ ਹੋਇਆ। ਨੰਬਰ ਰਹੇਗਾ 7। ਰੇਟ ਕੁਛ ਵੀ ਨਹੀਂ ਹੈ, ਸਿਰਫ ਔਰ ਸਿਰਫ 999। ਆ ਦੇਖੋ, ਖੂਬ ਲੰਬਾ ਦੁਪੱਟਾ ਆ ਪਿਓਰ ਦਾ, 7 ਨੰਬਰ, 999, ਠੀਕ ਹੈ ਜੀ।
ਦੇਖੋ ਜੀ, ਇਹ ਵੀ 1100-1200 ਦੀ ਰੇਂਜ ਦਾ, ਸਿਰਫ 999 ਚ ਅੱਜ ਮਿਲੇਗਾ ਤੁਹਾਨੂੰ। ਵਿਸਕੋਸ ਔਰਗੈਂਜਾ, ਗਲੇ ਤੇ ਹੈਵੀ ਹੈਂਡ ਵਰਕ, ਠੀਕ ਹੈ। ਇਹ ਤੁਹਾਡਾ ਪੂਰਾ ਵਧੀਆ, ਇਹ ਬਾਟਮ, ਦੁਪੱਟਾ ਦਿਖਾਓ। ਨੰਬਰ ਰਹੇਗਾ 8, ਰੇਟ ਰਹੇਗਾ 999। ਦੇਖੋ, ਠੀਕ ਹੈ, 999 ਦੇ ਵਿੱਚ ਤੁਹਾਨੂੰ ਇੱਕ ਪੀਸ ਆ ਮਿਲੇਗਾ। ਨੈਕਸਟ ਕਲਰ ਦੇਖੋ, ਬੜੇ ਸੋਹਣੇ ਸੋਹਣੇ ਜਿਹੇ ਸੂਟ ਆਏ ਹੈਂਡ ਦੇ। ਕਿਸੇ ਨੂੰ ਗਿਫਟ ਵੀ ਦੇਣਾ ਤਾਂ ਵੀ ਵਧੀਆ, ਰੇਟ ਕੁਝ ਵੀ ਨਹੀਂ ਹੈ ਤੇ ਤੁਹਾਨੂੰ ਸ਼ਿਪਿੰਗ ਵੀ ਨਹੀਂ ਦੇਣੀ, ਠੀਕ ਹੈ। ਜਿੱਦਾਂ ਮੇਰੇ ਵਰਗਾ ਸਾਈਜ਼ ਹੈ, ਪਤਲਾ ਹੈ ਤਾਂ ਆਰਾਮ ਨਾਲ ਫਿੱਟ ਬਣੂਗਾ, ਬਹੁਤ ਹੈਵੀ ਸਾਈਜ਼ ਹੈ ਤਾਂ ਬਾਜੂਆਂ ਛੋਟੀ ਬਣੂਗੀਆਂ, ਨਹੀਂ ਤਾਂ ਪੌਣੀ ਬਣ ਜੂਗੀਆਂ ਜੇ ਮੇਰੇ ਵਰਗਾ ਹੋਏਗਾ, ਠੀਕ ਆ। ਦੇਖੋ ਜੀ, ਇਹ ਪਿੰਕ ਬਾਟਮ, ਪਿੰਕ ਦੁਪੱਟਾ, ਗਲੇ ਤੇ ਵਰਕ, ਨੰਬਰ ਰਹੇਗਾ 10, ਰੇਟ ਰਹੇਗਾ ਸਿਰਫ ਔਰ ਸਿਰਫ 999। ਇਹ ਸੀ ਆਪਣੇ ਕੋਲ ਬਚੇ ਹੋਏ ਕੁਝ ਹੈਂਡ ਦੇ ਪੀਸ। ਹੁਣ ਮੈਂ ਤੁਹਾਨੂੰ ਦਿਖਾਵਾਂਗੀ ਜੀ ਕਾਟਨ ਦੇ ਸੂਟ, ਠੀਕ ਆ। ਇਹ ਕਾਟਨ ਦੇ ਸੂਟ रहेंगे ਫਲੈਟ 799, ਸ਼ਿਪਿੰਗ ਫ੍ਰੀ ਦੇ ਵਿੱਚ 799 ਦੇ ਵਿੱਚ ਤੁਹਾਨੂੰ ਦੇ ਰਹੇ ਹਾਂ, ਠੀਕ ਹੈ ਜੀ। ਨੰਬਰ ਰਹੇਗਾ 10 ਇਹਦਾ। ਲਓ ਜੀ, ਹੁਣ ਦੇਖੀ ਜਾਓ ਪੀਸ ਫਟਾਫਟ। 799 ਦੇ ਵਿੱਚ ਦੇ ਰਹੇ ਹਾਂ ਅੱਜ। ਇਹ ਬੈਨੀਫਿਟ ਵਾਲੇ ਪੀਸ ਹੈ, ਇਹ ਸਾਡੇ ਕੋਲ ਸਿੰਗਲ ਸਿੰਗਲ ਪੀਸ ਬਚੇ ਹੋਏ ਹੈ, ਕੁਆਂਟੀਟੀ ਦੇ ਵਿੱਚ ਨਹੀਂ ਹੈ, ਠੀਕ ਹੈ ਜੀ। ਜੋ ਕੁਆਂਟੀਟੀ ਦੇ ਵਿੱਚ ਫਰੈਸ਼ ਆਇਆ ਹੁੰਦਾ ਉਹਦਾ ਅਲੱਗ ਹੁੰਦਾ ਆ ਜੀ। ਇਹ ਦੇਖੋ, 899 ਵਾਲੇ ਸੂਟ ਆ, ਇਹ 3 ਮੀਟਰ ਦੀ ਸਲਵਾਰ ਹੈ, ਅੱਜ ਤੁਹਾਨੂੰ 799 ਦੇ ਵਿੱਚ ਮਿਲੇਗਾ। ਪਿਓਰ ਦਾ ਦੁਪੱਟਾ, ਨੰਬਰ ਰਹੇਗਾ 11, ਸਿੰਗਲ ਪੀਸ 799। ਫਟਾਫਟ ਬੁਕਿੰਗ ਕਰਾ ਲੈਣੀ ਹੈ ਜਿਹੜਾ ਆ ਰਿਹਾ ਸਮਝ, ਠੀਕ ਆ ਜੀ। ਨੈਕਸਟ ਕਲਰ, ਪੂਰਾ ਸੋਲਿਡ ਫੈਬਰਿਕ, ਜਾਮ ਕਾਟਨ। ਇਹ ਤੁਹਾਡੀ ਬਾਟਮ, ਇਹ ਰਹੇਗਾ ਤੁਹਾਡਾ ਦੁਪੱਟਾ, ਪੈਟਰੋਲ ਕਲਰ, ਨੰਬਰ ਰਹੇਗਾ 12, ਠੀਕ ਹੈ ਜੀ। ਨੈਕਸਟ ਪੀਸ, ਰੁਕੋ, ਪੀਸ ਲਓ ਜੀ, ਸਿਰਫ 799। ਬੜਾ ਬੈਨੀਫਿਟ ਦਾ ਕੰਮ ਆ, ਫਟਾਫਟ ਚੱਕ ਲੈਣਾ ਆ ਸੂਟ ਜਿਹੜਾ ਵੀ ਹੱਥ ਲੱਗ ਰਿਹਾ, ਕਿਉਂਕਿ ਚੀਜ਼ਾਂ ਉਹ ਨਹੀਂ ਹੈਗੀਆਂ ਵੀ ਉਵੇਂ ਆ 2-2 ਮੀਟਰ ਦੀ ਬੋਟਮ ਵਾਲੇ ਹਲਕੇ ਸੂਟ ਹੁੰਦੇ, ਨਹੀਂ ਜੀ, 3-3 ਮੀਟਰ ਵਾਲੇ ਸੂਟ ਆ, 1000 ਤੋਂ ਘੱਟ ਕਿਤੇ ਨਹੀਂ ਮਿਲਦਾ, ਜਿਹਦੇ ਵਿੱਚ ਖੁੱਲਾ ਡੁੱਲਾ ਕੱਪੜਾ ਹੁੰਦਾ, ਤੁਹਾਨੂੰ ਵੀ ਪਤਾ ਆ। ਨੰਬਰ ਰਹੇਗਾ 14, 799। ਪਰ ਇਹਦੇ ਵਿੱਚ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ, ਇਹੀ ਸੂਟ ਆ ਬਸ ਜਿਹੜੇ ਹੈਗੇ ਆ ਪਿਓਰ ਦੇ ਦੁਪੱਟਿਆਂ ਵਾਲੇ, ਫੁੱਲ ਖੁੱਲਾ ਡੁੱਲਾ ਕੱਪੜਾ। ਨੰਬਰ ਰਹੇਗਾ 15, ਠੀਕ ਆ ਜੀ। ਇੱਕ ਕਲਰ ਇਹਦੇ ਵਿੱਚ ਮਿਲੇਗਾ ਇਹ ਦੇਖੋ ਜੀ, ਅੱਜ ਇਹ ਪੂਰੇ ਲੈਸ ਦੇ ਵਿੱਚ ਤੁਹਾਨੂੰ ਮਿਲ ਰਹੇ ਹੈ। ਨੰਬਰ ਰਹੇਗਾ 16, ਇਹ ਦੁਪੱਟਾ, ਠੀਕ ਹੈ। ਇਹ ਕੁਝ ਕੁ ਪੀਸ ਹੁੰਦੇ ਆ ਸਾਡੇ ਕੋਲ 5-7 ਤੱਕ ਜਿਹੜੇ ਪਏ ਆ ਵੀ ਚਲੋ। ਆ ਦੇਖੋ, ਇਹ ਰੀਵਾ ਬ੍ਰਾਂਡ ਦਾ, ਇਹ ਤੁਹਾਨੂੰ ਪਤਾ 1100 1200 ਦੀ ਰੇਂਜ ਦਾ ਸੂਟ ਆ ਰੀਵਾ ਦਾ। ਇਹ ਵੀ ਤੁਹਾਨੂੰ 799 ਦੇ ਵਿੱਚ ਫਲੈਟ ਦਵਾਂਗੇ। ਆ ਦੇਖੋ, ਨੰਬਰ 17, ਠੀਕ ਹੈ। ਇਹ ਦੁਪੱਟਾ ਕੋਟਾ ਡੋਰੀਆ ਦਾ, ਰਿਵਾ ਦਾ ਰਹੇਗਾ, ਸਿਰਫ 799। ਨੈਕਸਟ ਪੀਸ ਲਓ ਜੀ। ਹੁਣ ਦੇਖੋ ਆਪਣੇ ਵਾਟਿਕ ਪ੍ਰਿੰਟ ਦੇ, ਜੋ ਮੈਂ ਖੁਦ ਵੀ ਵੇਅਰ ਕਰਿਆ ਹੋਇਆ। ਇਹ ਸਿਰਫ ਇੰਨੇ ਕੁ ਪੀਸ ਆ, ਠੀਕ ਹੈ ਜੀ। ਇਹਨਾਂ ਦਾ ਰੇਟ ਹੈ ਜੀ 799, ਅੱਜ ਤੁਹਾਨੂੰ ਮਿਲੂਗਾ 750, ਸ਼ਿਪਿੰਗ ਫ੍ਰੀ। ਦੋ ਤਾਂ ਮੈਂ ਨਹੀਂ ਕਹਾਂਗੀ ਕਿ ਤੁਸੀਂ ਦੋ ਲਓ 1500 ਦੇ ਮਿਲੇਂਗੇ, ਕਿਉਂਕਿ ਦੋ ਦੇਣ ਜੋਗੇ ਆਪਣੇ ਕੋਲ ਸੂਟ ਹੀ ਨਹੀਂ ਹੈ। ਸੂਟ ਹੀ ਸਿਰਫ ਆਪਣੇ ਕੋਲ 4 ਤੇ 3, 7 ਪੀਸ ਆ, ਠੀਕ ਹੈ ਜੀ। ਇਹ ਸੂਟ ਆਪਣੇ ਕੋਲ ਰਿਪੀਟ ਨਹੀਂ ਹੋਣਗੇ, 7 ਪੀਸ ਤਾਂ ਘੰਟੇ ਦੇ ਵਿੱਚ ਵਿੱਚ ਖਤਮ ਹੋ ਲੈਣੇ ਆ, ਠੀਕ ਹੈ ਜੀ। ਇਸ ਕਰਕੇ ਇਹ ਜਿਹਨੂੰ ਸਮਝ ਆ ਰਹੀ ਹੈ, ਬਸ ਫਟਾਫਟ ਪੇਮੈਂਟ ਕਰ ਦੇਣਾ ਆ ਇਸ ਸੂਟ ਦਾ। 750 ਵਿੱਚ ਫਲੈਟ ਦੇ ਰਹੇ ਆ। ਇਹਦੇ ਵਿੱਚ ਐਮਬਰਾਇਡਰੀ ਵਾਲੇ ਵੀ ਹੈਗੇ ਆ, 1000 1000 ਵਾਲਾ ਵੀ ਹੈਗਾ ਆ ਸੂਟ, ਵਾਟਿਕ ਦਾ ਹੀ 900 ਵਾਲਾ ਵੀ ਹੈਗਾ ਆ। ਸਾਰਾ 750 ਵਿੱਚ ਮਿਲ ਰਿਹਾ ਅੱਜ ਤੁਹਾਨੂੰ। ਫਟਾਫਟ ਬੁੱਕ ਕਰਾ ਲੈਣਾ ਆ, ਠੀਕ ਹੈ। ਤੇ ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ ਅੱਜ ਜੇ ਕਿਸੇ ਵੀ ਸੂਟ ਦੀ। ਦੁਸ਼ਹਿਰਾ ਹੈ ਅੱਜ ਆਪਣਾ, ਕੋਈ ਕਿਸੇ ਦੀ ਸ਼ਿਪਿੰਗ ਨਹੀਂ ਦੇਣੀ। ਨੰਬਰ ਰਹੇਗਾ 18, ਕੱਪੜਾ ਪਾਣ ਵਾਲਾ ਦੇ ਰਹੇ ਹਾਂ ਬਿਲਕੁਲ, ਠੀਕ ਹੈ ਜੀ। ਨੰਬਰ ਰਹੇਗਾ 18। ਇਸ ਮੌਸਮ ਦੇ ਵਿੱਚ ਨਾ ਇਹ ਸੂਟ ਐਨ ਵਧੀਆ ਪੈਂਦੇ ਆ, ਲੰਬਾਈ ਚੌੜਾਈ ਇਹਨਾਂ ਦੀ ਖੂਬ ਹੁੰਦੀ ਹੈ। ਦੇਖੋ ਬਾਜੂਆਂ ਵੀ ਬਣੀ ਹੋਈਆਂ, ਐਨ ਖੁੱਲਾ ਡੁੱਲਾ ਸੂਟ ਰੈਡੀ ਹੁੰਦਾ ਆ, ਠੀਕ ਆ। ਇੱਕ ਰਹੇਗਾ ਤੁਹਾਡਾ ਇਹ ਵਾਲਾ ਪੀਸ, ਨੰਬਰ ਰਹੇਗਾ 19, 750 ਫਲੈਟ ਰੇਟ ਰਹੇਗਾ ਇਹਦਾ। ਨੈਕਸਟ ਪੀਸ ਇਹ ਬਲੈਕ ਕਲਰ, ਠੀਕ ਹੈ ਜੀ। ਇਹ ਰਹੇਗਾ ਬਲੈਕ ਕਲਰ, ਇਹ ਇਹਦਾ ਬਾਟਮ, ਇਹ ਇਹਦਾ ਦੁਪੱਟਾ। ਮੇਰੀ ਵੀ ਚੁੰਨੀ ਸੇਮ ਇਸੇ ਤਰ੍ਹਾਂ ਦੀ ਆ, ਠੀਕ ਆ। ਇਹ ਰਹੇਗੀ ਚੁੰਨੀ। ਨੰਬਰ ਰਹੇਗਾ 20, ਠੀਕ ਆ ਜੀ। ਇੱਕ ਇੱਕ ਕਲਰ ਤੁਹਾਨੂੰ ਮਿਲੂਗਾ ਇਹਦੇ ਵਿੱਚ ਪਰਪਲ, ਆ ਲਓ। ਨੰਬਰ ਰਹੇਗਾ 21, ਠੀਕ ਹੈ ਜੀ। ਜਦ ਤੱਕ ਕਿਸੇ ਦੀ ਪੇਮੈਂਟ ਨਹੀਂ ਆਂਦੀ, ਜਦ ਤੱਕ ਅਸੀਂ ਅਵੇਲੇਬਲ ਬੋਲਦੇ ਰਹਿੰਦੇ ਹਾਂ, ਪਰ ਫਿਰ ਜੇ ਥੋੜੀ ਲੇਟ ਪੇਮੈਂਟ ਕਰਨੀ ਹੈ, ਫਿਰ ਪੁੱਛ ਕੇ ਪਾਣੀ ਹੈ ਜੀ ਤੁਸੀਂ। ਨੰਬਰ 22, 750। ਨੈਕਸਟ ਪੀਸ ਅੱਜ ਇਹ ਤੁਹਾਡਾ ਦੇਖੋ ਕਿੰਨਾ ਸੋਹਣਾ ਐਮਬਰਾਇਡਰੀ ਵਾਲਾ ਇਹ ਸਲਵਾਰ ਹੈ ਵਾਟਿਕ ਪ੍ਰਿੰਟ ਦਾ। ਨੰਬਰ 23, 750। ਇੱਕ ਲਾਸਟ ਪੀਸ ਇਹ ਰਹੇਗਾ ਜੀ, 24 ਨੰਬਰ, ਠੀਕ। ਲਓ ਜੀ, ਹੁਣ ਦੇਖੋ ਇਹ ਵਾਲੇ ਰਾਮਟੈਕਸ ਦੇ ਕੁਝ ਪ੍ਰਿੰਟ ਹੈ। ਇਹ ਅਸੀਂ ਕਾਫੀ ਜ਼ਿਆਦਾ ਸੇਲ ਕੀਤੇ ਸੀ, ਅਸੀਂ ਸਟਾਕ ਵੀ ਇਹਨਾਂ ਦਾ ਖਤਮ ਕਰਤਾ ਆ, ਬਟ ਇਹ ਸੂਟ ਕਿਸੇ ਪੈਕੇਟ ਦੇ ਵਿੱਚੋਂ ਨਿਕਲੇ, ਇਹਨਾਂ ਨੂੰ ਨਹੀਂ ਪਤਾ ਸੀ ਹਰੀਸ਼ ਹੋਰਾਂ ਨੂੰ ਇਹ ਸੈੱਟ ਆਇਆ ਹੋਣਾ ਕਦੇ। ਇਹ ਬੜਾ ਪੁਰਾਣਾ ਸੈੱਟ ਨਿਕਲਿਆ ਅੱਜ ਸਾਡੇ ਕੋਲ। ਦੇਖੋ ਪੂਰੇ ਨਿਕਲੇ ਆ ਇਹਦੇ ਵਿੱਚ, ਪੂਰਾ ਸੈੱਟ ਦੇਖੋ, ਪਰ ਇਹਦੇ ਵਿੱਚ ਕੋਈ ਰਿਪੀਟ ਨਹੀਂ, ਕੋਈ ਰੀਸਟਾਕ ਨਹੀਂ, ਇਹੀ ਸੂਟ ਆ, ਠੀਕ ਹੈ ਜੀ।
ਆ ਲਓ ਜੀ, ਠੀਕ ਹੈ, ਪਿਓਰ ਦੇ ਦੁਪੱਟੇ ਵਾਲੇ, ਠੀਕ ਹੈ। ਇੱਕ ਇੱਕ ਸਿੰਗਲ ਸਿੰਗਲ ਪੀਸ ਹੈ ਜੀ। ਆ ਜਿਹੜਾ ਵੀ ਪਸੰਦ ਆ ਰਿਹਾ, ਫਟਾਫਟ ਬੁੱਕ ਕਰਾ ਲੈਣਾ। 1190 ਰੁਪਏ ਇਹਨਾਂ ਦਾ ਰੇਟ ਰਹੇਗਾ, ਠੀਕ ਹੈ ਜੀ। ਇਹ ਅਸੀਂ 2500 ਦੇ ਦੋ ਵੇਚੇ ਆ, 1299 ਦਾ ਇੱਕ ਵੇਚਿਆ ਆ। ਅੱਜ 1190 ਰੁਪਏ, ਸਿਰਫ ਇਹੀ ਪੀਸ ਹੈ ਤੇ ਦੋ 6 ਪੀਸ, ਠੀਕ ਹੈ। ਇਹ ਤਾਂ ਮੈਂ ਖੁਦ ਵੀ ਸਟਿਚ ਕਰਵਾਇਆ ਹੋਇਆ ਸੀ ਪਹਿਲਾਂ, ਪਰ ਇਹ ਸਾਨੂੰ ਕਸਟਮਰ ਮੰਗਦੇ ਰਹੇ, ਹਲੇ ਵੀ ਮੰਗਦੇ ਆ, ਬਟ ਸਾਡੇ ਕੋਲ ਨਹੀਂ ਸੀ, ਅਸੀਂ ਮਨਾ ਹੀ ਕਰਦੇ ਸੀ। ਇਹ ਨਿਕਲ ਗਿਆ ਇੱਕ ਸੈੱਟ। ਦੇਖੋ ਜੀ, ਰਾਮਟੈਕਸ ਦਾ ਬਹੁਤ ਸੌਫਟ ਕੱਪੜਾ, ਬੜੀ ਸੌਫਟ ਬਾਟਮ, ਠੀਕ ਹੈ। ਕੰਨੀ ਤੇ ਰਾਮਟੈਕਸ, ਨੰਬਰ 25, ਫੁੱਲ ਪਿਓਰ ਦੇ ਦੁਪੱਟੇ, ਲੇਸ ਲੱਗੀ ਹੋਈ ਹੈ। ਫੁੱਲ ਪਿਓਰ ਦੇ ਦੁਪੱਟੇ ਹੁੰਦੇ ਆ ਇਹਨਾਂ ਦੇ। ਸਿਰਫ 1190 ਚ ਰਾਮਟੈਕਸ ਦਾ ਡੇਲੀ ਵੇਅਰ ਦਾ ਸੂਟ ਮਿਲ ਰਿਹਾ। ਨੰਬਰ 25, ਇਹ ਰਹੇਗਾ 26। ਦੇਖੋ ਜੀ, ਕੈਮਰਿਕ ਸੂਟ ਆ, ਠੀਕ ਹੈ ਜੀ। ਹਾਫ ਪਿਓਰ ਦਾ ਦੁਪੱਟਾ, ਲੇਸ ਲੱਗੀ ਵੀ ਆ। ਨੰਬਰ 26, ਨੇੜੇ ਤੋਂ ਦਿਖਾਓ। ਲਓ ਜੀ, ਨੈਕਸਟ ਪੀਸ ਇਹ ਰਹੇਗਾ ਲੈਮਨ ਸ਼ੇਡ, ਠੀਕ ਹੈ। ਨੰਬਰ ਰਹੇਗਾ 27, ਨੰਬਰ ਦਾ ਧਿਆਨ ਰੱਖਣਾ ਜੀ। ਨੈਕਸਟ ਪੀਸ, ਇੱਕ ਪੀਸ ਤੁਹਾਨੂੰ ਆ ਮਿਲੇਗਾ, ਦੇਖੋ, ਬਿਲਕੁਲ ਅੱਛਾ ਫੈਬਰਿਕ, ਫਾਈਨ ਤੇ ਸੁਪੀਰੀਅਰ ਆ। ਨੰਬਰ 28। ਇਹਦਾ ਨਾ ਜਿਹੜਾ ਇਹ ਵਾਲਾ ਕਲਰ ਹੈ ਨਾ, ਇਹਦੀ ਇਹ ਪੱਟੀ ਜੀ ਤਾਰ ਦੇਣਾ ਜੀ, ਸੂਟ ਦਾ ਰੰਗ ਨਹੀਂ ਉਤਰਦਾ ਬਿਲਕੁਲ ਵੀ। ਮੈਂ ਦੱਸਦਾ ਹਨਾ ਵੀ ਤੁਹਾਡਾ ਸੂਟ ਨਾ ਖਰਾਬ ਹੋਏ। ਇਹਦਾ ਕੁਝ ਨਹੀਂ ਵਿਗੜਦਾ, ਧੋ ਲਓ, ਕੁਝ ਨਹੀਂ ਵਿਗੜਦਾ ਧੋਣ ਤੋਂ ਪਹਿਲਾਂ ਹੀ। ਇਹ ਪੱਟੀ ਜੀ ਨੂੰ ਉਤਾਰ ਲਿਓ ਅਲੱਗ ਤੋਂ। ਇਹ ਪੱਟੀ ਜਿਹਦਾ ਨਾ ਇਹਦਾ ਰੰਗ ਉਤਰਦਾ ਆ। ਇਹ ਤਾਂ ਠੀਕ ਹੈ ਵਿੱਚ ਵਾਲੀ, ਇਹ ਤੁਸੀਂ ਦੇਖ ਲੈਣਾ। ਅਸੀਂ ਆਪਣਾ ਵੀ ਸਟਿਚ ਕਰਿਆ ਸੀ ਨਾ, ਇਹਦਾ ਪੱਟੀ ਜਿਹੀ ਦਾ ਰੰਗ ਉਤਰਿਆ ਸੀ, ਕਿਉਂਕਿ ਸੂਟ ਦਾ ਤੇ ਸਲਵਾਰ ਦਾ ਤਾਂ ਟੱਸ ਤੋਂ ਮੱਸ ਨਹੀਂ ਹੋ ਰਿਹਾ। ਪਰ ਇਹ ਜਿਹੜੀ ਇਹਨਾਂ ਨੇ ਡਾਈ ਜੀ ਕਰਾ ਕੇ ਲਗਾਈ ਹੋਈ ਹੈ ਨਾ, ਇਹਦਾ ਕੁਝ ਨਹੀਂ ਉਤਰਦਾ, ਇਹ ਠੀਕ ਆ, ਠੀਕ ਹੈ। 29 ਨੰਬਰ, ਧਿਆਨ ਰੱਖਿਓ ਜੀ, ਮੈਂ ਨਾਲ ਨਾਲ ਦੱਸ ਰਹੀ ਹਾਂ ਕਿਉਂਕਿ ਸਟਿਚਿੰਗ ਕਰਾਉਣਾ ਹੁੰਦਾ। ਜਿਸ ਤਰ੍ਹਾਂ ਇੱਕ ਇਹ ਹੈ, ਇਹ ਵੀ ਪੱਟੀ ਜੀ ਤਾਰਨੀ ਹੈ। ਇਹ ਡਾਈ ਕਰਾਈ ਹੋਈ ਆ ਨਾ ਕਾਟਨ ਦੀ, ਇਹਨਾਂ ਦਾ ਰੰਗ ਉਤਰ ਜਾਂਦਾ ਹੈ। ਸੂਟ ਦਾ, ਸਲਵਾਰ ਦਾ ਟੱਸ ਤੋਂ ਮੱਸ ਨਹੀਂ ਹੋਏਗਾ ਜੀ, ਇਸ ਚੀਜ਼ ਦਾ ਧਿਆਨ ਰੱਖਣਾ। ਇਹ ਨਾ ਸਿਲਾਈ ਜੀ ਲਗਾ ਕੇ ਰੱਖੀ ਵੀ ਹੈ, ਤਾਰ ਦੇਣਾ ਇਹਨੂੰ। ਨੰਬਰ 30, ਠੀਕ ਹੈ, 1190। ਹੁਣ ਤੁਹਾਨੂੰ ਇੱਕ ਬੈਨੀਫਿਟ ਦੀ ਚੀਜ਼ ਹੋਰ ਦਿੰਦੇ ਆ। ਲਓ ਜੀ, ਨੈਕਸਟ ਪੀਸ ਦੇਖੋ, ਇਹ ਵਾਲੇ ਸੂਟ ਮਿਲेंगे 599 ਦੇ ਵਿੱਚ ਤੁਹਾਨੂੰ, ਠੀਕ ਹੈ ਜੀ। 599 ਦੇ ਵਿੱਚ ਮਿਲेंगे। ਇਸ ਟਾਈਪ ਦੇ ਪੀਸ ਹੈ, ਦੇਖੋ, ਇਹਨਾਂ ਦਾ ਕੁਝ ਨਹੀਂ ਖਰਾਬ ਹੁੰਦਾ, ਪਰ ਕੱਪੜਾ ਕੁੱਪੜਾ ਜਿੰਨਾ ਹੈ ਸਾਰਾ ਤੁਹਾਨੂੰ ਦੱਸਾਂਗੇ ਜੀ। ਦੇਖੋ, ਠੀਕ ਹੈ, ਈਜ਼ੀ ਵਾਸ਼ ਹੈ ਘਰੇ ਧੋਣ ਵਾਸਤੇ। ਜੇ ਤੁਸੀਂ ਕਿਸੇ ਨੂੰ ਗਿਫਟ ਕਰਨਾ ਹੈ ਤਾਂ ਵੀ ਤੁਹਾਡੇ ਵਾਸਤੇ ਬਹੁਤ ਸੋਹਣਾ ਆਪਸ਼ਨ ਆ, ਠੀਕ ਹੈ। ਖਰਾਬ ਨਹੀਂ ਹੁੰਦਾ ਇਹ। ਲਾਈਨਿੰਗ ਇਹਨੂੰ ਲੱਗੇਗੀ, ਚਨੌਨ ਹੁੰਦੀ ਹੈ ਜੀ ਇਹ, ਇੱਥੇ ਵਰਕ ਆ ਸਾਰੇ ਤੇ ਇਹ ਤੁਹਾਡਾ ਘੇਰਾ ਆ। ਦੁਪੱਟਾ ਖੋਲ ਬੇਟੇ ਇੱਕ। ਬੋਟਮ ਦਾ ਕੱਪੜਾ ਤੁਹਾਨੂੰ ਪਹਿਲਾਂ ਦੱਸਦੇ ਆ ਜੀ ਵੀ ਕਿੰਨਾ ਆ।
ਇੱਕ, ਦੋ, ਤਿੰਨ, 3.5 ਮੀਟਰ, 3.5 ਮੀਟਰ ਕੱਪੜਾ ਹੈ ਜੀ ਸਲਵਾਰ ਦਾ, ਠੀਕ ਆ। ਨੰਬਰ ਰਹੇਗਾ 31। ਖਰਾਬ ਇਹਦਾ ਕੁਝ ਨਹੀਂ ਹੋਣਾ। ਇਹ ਰਹੇਗਾ ਦੁਪੱਟਾ। 599 ਦਾ ਸੂਟ ਪਏਗਾ ਜੀ ਤੁਹਾਨੂੰ, 31 ਨੰਬਰ, ਠੀਕ ਆ। ਇੱਕ ਕਲਰ ਇਹਦੇ ਵਿੱਚ ਆ ਰਿਹਾ। ਚਾਹੇ ਤੁਸੀਂ ਇਹ ਤਾਂ ਸ਼ਾਰਟ ਕੁਰਤੀ ਬਣਾ ਕੇ ਸਕਰਟ ਵੀ ਬਣਾ ਲਓ, ਇੰਨਾ ਕੱਪੜਾ ਆ। 32 ਨੰਬਰ, ਗ੍ਰੀਨ ਕਲਰ, ਠੀਕ ਹੈ। ਚਨੌਨ ਜੇ ਦਾ ਕੱਪੜਾ ਆ, ਲਾਈਨਿੰਗ ਲੱਗੇਗੀ। 32 ਨੰਬਰ। ਅੱਛਾ, ਇਹ ਰਹੇਗਾ ਜੀ ਆਪਣਾ, ਇਹ ਕਿਹੜਾ ਕੱਪੜਾ ਆ? ਰੋਮਨ ਸਿਲਕ, ਠੀਕ ਹੈ ਜੀ। ਇਹ ਰਹੇਗੀ ਰੋਮਨ ਸਿਲਕ। ਆਹ ਦੇਖੋ, ਇਹ ਸ਼ਰਟ ਦੇਖੋ, ਇਹ ਬਾਟਮ ਹੈ। ਦੁਪੱਟਾ ਖੋਲ ਬੇਟੇ। ਇੱਕ, ਦੋ, ਢਾਈ। ਰੋਮਨ ਸਿਲਕ ਮਿਲੇਗੀ, 2.5 ਮੀਟਰ ਦੀ ਸਲਵਾਰ। ਨੰਬਰ ਰਹੇਗਾ 33। ਇਹ ਮਿਲੇਗਾ ਦੁਪੱਟਾ, ਠੀਕ ਹੈ ਜੀ। ਨੰਬਰ 33, 599। ਕਿਸੇ ਨੂੰ ਗਿਫਟ ਦੇਣਾ, ਕੁਝ ਦੇਣਾ, ਉਸ ਪਰਪਸ ਨਾਲ ਵੀ ਤੁਹਾਡਾ ਠੀਕ ਆ ਜੀ। 34 ਨੰਬਰ, 35 ਨੰਬਰ, ਠੀਕ ਹੈ ਜੀ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫੇਰ ਮਿਲਾਂਗੇ। Thank you so much.